ਬੀਤੇ ਦਿਨ ਸ਼ਹਿਰ ਰਾਜਪੁਰਾ ਦੇ ਵਿੱਚ ਚਾਰ ਗਊ ਧੰਨ ਦੇ ਕਰੰਟ ਲੱਗਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ ਵੇਖਿਆ ਜਾ ਰਿਹਾ ਸੀ। ਸੋ ਅੱਜ ਸਾਡੇ ਨਾਲ ਮੌਜੂਦ ਹਨ ਪੰਜਾਬ ਗਊ ਕਮਿਸ਼ਨ ਦੇ ਸਾਬਕਾ ਚੇਅਰਮੈਨ ਕੀਮਤੀ ਭਗਤ। ਇਹਨਾਂ ਨਾਲ ਗੱਲ ਕਰਦੇ ਹਾਂ, ਇਹ ਦੱਸਣਗੇ ਕਿ ਜੋ ਕੱਲ੍ਹ ਗਊ ਧੰਨ ਦੀ ਜੋ ਮੌਤ ਹੋਈ ਹੈ ਕਰੰਟ ਲੱਗਣ ਕਾਰਨ, ਉਹਦੇ ਵਿੱਚ ਇਹਨਾਂ ਵੱਲੋਂ ਕੀ ਅੱਗੇ ਐਕਸ਼ਨ ਲਿੱਤਾ ਜਾ ਰਿਹਾ ਹੈ। ਸਵਾਗਤ ਹੈ ਜੀ ਕੀਮਤੀ ਜੀ। ਸੋ ਜਿਹੜਾ ਕੱਲ੍ਹ ਇਹ ਹਾਦਸਾ ਵਾਪਰਿਆ, ਇਸ ਹਾਦਸੇ ਤੋਂ ਬਾਅਦ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਰਾਜਪੁਰੇ ਦੇ ਅੰਦਰ ਕੱਲ੍ਹ ਜਿਹੜਾ ਗਊ ਮਾਤਾ ਦੀ ਹੱਤਿਆ ਹੋਈ ਹੈ, ਕਰੰਟ ਨਹੀਂ ਲੱਗਾ, ਗਊ ਮਾਤਾ ਦੀ ਹੱਤਿਆ ਹੀ ਹੋਈ ਹੈ ਚਾਰ ਜਗ੍ਹਾ ਬਿਜਲੀ ਦਾ ਕਰੰਟ ਲੱਗਣ ਨਾਲ। ਅਤਿਅੰਤ ਦੁਖਦਾਈ ਘਟਨਾ ਹੈ। ਮੈਂ ਸਮਝਦਾ ਇਸ ਤੋਂ ਵੱਡੀ ਕੋਈ ਘਟਨਾ ਹੋ ਨਹੀਂ ਸਕਦੀ। ਔਰ ਪ੍ਰਸ਼ਾਸਨ ਜਿਹੜਾ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਉਹ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਹੈ, ਚਾਹੇ ਉਹ ਡਿਪਟੀ ਕਮਿਸ਼ਨਰ ਦਾ ਜਿਹੜਾ ਡਿਪਾਰਟਮੈਂਟ ਹੈ, ਉਹ ਬਿਲਕੁਲ ਸੁੱਤਾ ਦਾ ਕੁੰਭਕਰਨ ਦੀ ਨੀਂਦ ਨਾਲ। ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿਆ। ਔਰ ਕੱਲ੍ਹ ਸਾਡੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਸਤੀਸ਼ ਕੁਮਾਰ ਜੀ ਗਊ ਰਕਸ਼ਾ ਦਲ ਦੇ, ਉਹਨਾਂ ਨੇ ਬਹੁਤ ਮਿਹਨਤ ਕਰਕੇ ਚਾਰੇ ਜਗ੍ਹਾ ਜਿਹੜੀਆਂ ਗਊ ਮਾਤਾ ਦੀ ਹੱਤਿਆ ਹੋਈ, ਉਹਨਾਂ ਚਾਰੀ ਜਗ੍ਹਾ ਜਾ ਕੇ ਸਾਰਿਆਂ ਕੰਸਰਨਡ ਥਾਣੇ ਦੇ ਵਿੱਚ ਉਹਨਾਂ ਦੀ ਡੀ ਡੀ ਆਰ, ਵੈਸੇ ਤੇ ਐਫ ਆਰ ਆਈ ਚਾਹੀਦੀ ਸੀ, ਐਫ ਆਰ ਆਈ ਚਾਹੀਦੀ ਸੀ, ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ, ਚਾਹੇ ਉਹ ਦੋਸ਼ੀ ਬਿਜਲੀ ਬੋਰਡ ਹੈ, ਚਾਹੇ ਕੋਈ ਸਧਾਰਨ ਹੈ, ਪਰ ਐਸਾ ਨਹੀਂ ਹੋਇਆ। ਉਹ ਇੱਕ ਡੀ ਡੀ ਆਰ ਕੱਟ ਕੇ ਖਾਨਾ ਪੂਰਤੀ ਕੀਤੀ ਗਈ ਔਰ ਉਹਦੇ ਵਿੱਚ ਜਿਹੜਾ ਕੰਸਰਨਡ ਐਕਸੀਅਨ ਹੈ, ਉਹ ਬਹਾਨੇ ਮਾਰ ਰਿਹਾ ਹੈ ਕਿ ਆਸਮਾਨੀ ਬਿਜਲੀ ਗਿਰੀ ਆ। ਮੈਂ ਸਮਝਦਾ ਇਹ ਬਿਲਕੁਲ ਜਦੋਂ ਕੋਈ ਜਵਾਬ ਨਾ ਹੋਵੇ, ਉਦੋਂ ਇਨਸਾਨ ਝੂਠ ਬੋਲਣ ਤੇ ਉਤਾਰੂ ਹੋ ਜਾਂਦਾ। ਆਸਮਾਨੀ ਬਿਜਲੀ ਗਿਰਦੀ ਤੇ ਸਾਰੇ ਮੀਡੀਆ ਨੂੰ ਜਾਂ ਹੋਰ ਵੀ ਸਾਰੇ ਰਾਜਪੁਰੇ ਦੇ ਲੋਕਾਂ ਨੂੰ ਪਤਾ ਲੱਗਦਾ ਕਿ ਆਸਮਾਨੀ ਬਿਜਲੀ ਗਰਜ ਕੇ ਥੱਲੇ ਗਿਰਨੀ ਸੀ, ਛੁਪ ਕੇ ਨਹੀਂ ਕਿਤੇ ਬਿਜਲੀ ਆਉਂਦੀ। ਨੈਗਲੀਜੈਂਸੀ ਇਹ ਵੇ ਵੀ ਉਹ ਜਿਹੜੇ ਖੰਭੇ ਨੇ, ਲੋਹੇ ਦੇ ਖੰਭੇ ਅਰਥ ਹੋ ਗਏ ਨੇ, ਉਹਨਾਂ ਦੇ ਨਾਲ ਉਹਦੇ ਵਿੱਚ ਬਿਜਲੀ ਆ ਗਈ ਆ, ਔਰ 'ਚ ਬੇਜ਼ਬਾਨ ਮਾਰੇ ਗਏ ਨੇ। ਗਊ ਮਾਤਾ ਨੇ ਆਪਣੀ ਜਾਨ ਦੇ ਕੇ ਇਨਸਾਨਾਂ ਨੂੰ ਬਚਾਇਆ। ਕੋਈ ਬੱਚਾ ਦਾ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਸੀ, ਹੋਰ ਵੀ ਕਿਸੇ ਦਾ ਨੁਕਸਾਨ ਹੋ ਸਕਦਾ। ਸੋ ਮੈਂ ਸਮਝਦਾ ਵੀ ਪ੍ਰਸ਼ਾਸਨ ਨੂੰ ਇਹ 'ਤੇ ਸੀਰੀਅਸ ਹੋਣਾ ਚਾਹੀਦਾ। ਔਰ ਜਿੰਨੇ ਸਾਡੇ ਹਿੰਦੂ ਸੰਗਠਨ ਵੀ ਨੇ ਇੱਥੇ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਆਪਾਂ ਸੋਕਾਜ ਹਿੰਦੂ ਨਹੀਂ ਬਣਨਾ, ਅਸੀਂ ਇਹ ਹਿੰਦੂ ਆਪਣੇ ਆਪ ਨੂੰ ਲੇਬਲ ਨਹੀਂ ਲਗਾਉਣਾ। ਜੇ ਹਿੰਦੂ ਧਰਮ ਦੀ ਆਸਥਾ ਦਾ ਕੇਂਦਰ ਹੈ, ਧਰੋਹਰ ਹੈ, ਉਹ ਹੈ ਗਊ ਮਾਤਾ। ਗਊ ਮਾਤਾ ਜਗ੍ਹਾ ਜਗ੍ਹਾ ਮਰ ਰਹੀ ਹੈ, ਕਿਸੇ ਨੇ ਪ੍ਰੋਟੈਸਟ ਨਹੀਂ ਕੀਤਾ। ਇਹ ਕੱਲਾ
ਭਗਤ ਜੀ, ਇਹੀ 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 ਮੈਂ ਤੁਹਾਡੀ ਗੱਲ ਕੱਟਣਾ ਚਾਹਾਂਗਾ, ਇਹ ਮੈਂ ਸਵਾਲ ਪੁੱਛਣਾ ਸੀ ਤੁਹਾਡੇ ਤੋਂ ਕਿ ਬੀਤੇ ਦਿਨ ਜਦੋਂ ਇਹ ਘਟਨਾ ਵਾਪਰੀ, ਇੱਕ ਮਾਤਰ ਸਤੀਸ਼ ਜੀ ਤੋਂ ਸਿਵਾਏ ਕਿਸੇ ਹਿੰਦੂ ਸੰਗਠਨ ਨੇ ਇਸ ਗੱਲ ਦੀ ਆਵਾਜ਼ ਨਹੀਂ ਚੁੱਕੀ, ਕਿਸੇ ਰਾਜਨੇਤਾ ਨੇ ਇਸ ਬਾਰੇ ਕੋਈ ਅਫਸੋਸਜਨਕ ਗੱਲ ਨਹੀਂ ਕੀਤੀ, ਕੋਈ ਸ- ਬਿਆਨ ਸਾਹਮਣੇ ਨਹੀਂ ਆਇਆ।
ਹਾਂਜੀ। ਦੇਖੋ, ਐਸਾ ਹਰ ਇਨਸਾਨ ਦੇ ਅੰਦਰ ਮਨ ਹੈ, ਉਹਨੇ ਆਪਣੇ ਮਨ ਦੇ ਨਾਲ ਜੋ ਵੀ ਕਰਨਾ। ਕਈ ਰਾਜਨੀਤਿਕ ਪਾਰਟੀਆਂ ਤੇ ਐਸੀਆਂ ਨੇ ਜਿਨ੍ਹਾਂ ਨੇ ਹਿੰਦੂ ਦਾ ਲੇਬਲ ਜ਼ਰੂਰ ਲਗਾਇਆ, ਪਰ ਹਿੰਦੂ ਵਾਸਤੇ ਉਹਨਾਂ ਨੇ ਨਾ ਤੇ ਕੰਮ ਕੀਤਾ, ਨਾ ਬੇਜ਼ਬਾਨ ਵਾਸਤੇ, ਗਊ ਮਾਤਾ ਵਾਸਤੇ ਕੋਈ ਕੰਮ ਕੀਤਾ। ਔਰ ਆਪਣੇ ਆਪ ਨੂੰ ਹਿੰਦੂ ਕਹਾਣਾ ਉਹ ਇੱਕ ਗੱਲ ਅਲੱਗ ਗੱਲ ਏ ਵੇਸ਼ਭੂਸ਼ਾ ਤੋਂ। ਪ੍ਰੈਕਟੀਕਲੀ ਦੈਨਿਕ ਜੀਵਨ ਦੇ ਅੰਦਰ ਅਸੀਂ ਹਿੰਦੂ ਧਰਮ ਦੇ ਕੀ ਕਿਰਿਆ ਕਰਮ ਕਰਦੇ ਹਾਂ, ਕਿਹੜੀ ਆਸਥਾ ਦੇ ਕੇਂਦਰਾਂ ਤੇ ਅਸੀਂ ਕੰਮ ਕਰ ਰਹੇ ਹਾਂ। ਜੇ ਗਊ ਮਾਤਾ ਦੀ ਹੱਤਿਆ ਹੋਈ ਹੈ, ਮੈਂ ਸਮਝਦਾ ਇਹ 'ਚ ਜਾਤ ਪਾਤ ਜਾਂ ਧਰਮ ਪਾਰਟੀ ਨੂੰ ਭੁਲਾ ਕੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਚਾਹੀਦਾ ਸੀ। ਇਹ ਤੇ ਸਿਰਫ ਤੋਂ ਸਿਰਫ ਗਊ ਰਕਸ਼ਾ ਦਲ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ ਸਤੀਸ਼ ਕੁਮਾਰ ਜੀ, ਉਹ ਤੁਹਾਡੇ ਰਾਜਪੁਰੇ ਦੇ ਨੇ, ਤੁਹਾਡੇ ਵਾਸਤੇ ਮਾਣ ਵਾਲੀ ਗੱਲ ਹੈ। ਪੂਰੇ ਦੇਸ਼ ਦੇ ਅੰਦਰ ਸੋਲਾਂ ਸਤਾਰਾਂ ਸੂਬਿਆਂ ਦੇ ਵਿੱਚ ਜਾ ਕੇ ਗਊ ਰਕਸ਼ਾ ਦਲ ਚਲਾ ਰਹੇ ਨੇ ਔਰ ਵੱਡੇ ਵੱਡੇ ਸਲਾਟਰ ਹਾਊਸ, ਕੱਲ੍ਹ ਵੀ ਇੱਕ ਸਲਾਟਰ ਹਾਊਸ ਯੂਪੀ ਦੇ ਅੰਦਰ ਜਾ ਕੇ ਪਕੜਿਆ, ਬਹੁ ਬਲੀਆਂ ਦਾ ਏਰੀਆ ਹੋਵੇ, ਕਦੀ ਨਾਗਾਲੈਂਡ 'ਚ ਜਾ ਕੇ ਪਕੜੇ ਨੇ, ਕਦੀ ਮੇਘਾਲਿਆ 'ਚ ਜਾ ਕੇ ਪਕੜ ਰਹੇ ਨੇ, ਜਿੱਥੇ ਗਊ ਮਾਤਾ ਦਾ ਕੋਈ ਨਾਂ ਲੈਣ ਵਾਲੇ ਵੀ ਘੱਟ ਨੇ। ਸੋ ਮੈਂ ਇਹਨਾਂ ਨੂੰ ਇਹ ਪਰਮਾਤਮਾ ਅੱਗੇ ਅਰਦਾਸ ਕਰਾਂਗਾ ਵੀ ਇਹਨਾਂ ਦੀ ਆਯੂ ਲੰਬੀ ਹੋਵੇ। ਇਹਨਾਂ ਦੀ ਸਾਰੀ ਟੀਮ ਨੇ ਕੱਲ੍ਹ ਉਹ ਸਾਰੀਆਂ ਗਊ ਮਾਤਾ ਦਾ ਵਿਧੀ ਜੋ ਸਾਡੇ ਸ਼ਾਸਤਰਾਂ ਦੇ ਉਹ ਵਿਧਾਨ ਦੇ ਮੁਤਾਬਕ ਉਹਨਾਂ ਦਾ ਸੰਸਕਾਰ ਵੀ ਕੀਤਾ, ਬਕਾਇਦਾ ਪੰਡਿਤ ਨੂੰ ਨਾਲ ਲੈ ਕੇ ਉੱਥੇ ਮੰਤਰ ਉਚਾਰਨ ਕਰਕੇ ਕੀਤਾ। ਔਰ ਮੈਂ ਇਸ ਤੋਂ ਵੱਡੀ ਦੁੱਖ ਵਾਲੀ ਗੱਲ ਕੋਈ ਨਹੀਂ। ਮੈਂ ਕਹਾਂਗਾ ਪ੍ਰਸ਼ਾਸਨ ਨੂੰ ਇਹਦੇ ਤੇ ਸਖਤ ਐਕਸ਼ਨ ਲਿਆ ਜਾਏ, ਜਿਹੜਾ ਵੀ ਦੋਸ਼ੀ ਹੋਵੇ, ਚਾਹੇ ਐਕਸੀਅਨ ਦੋਸ਼ੀ ਹੈ, ਚਾਹੇ ਐਸਡੀਓ ਦੋਸ਼ੀ ਹੈ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਭਗਤ ਜੀ, ਕੱਲ੍ਹ ਜਿਹੜੀ ਘਟਨਾ ਹੋਈ ਇਹ ਨਿੰਦਣਯੋਗ ਘਟਨਾ ਹੈ, ਇਹ ਇੱਕ ਮਾੜੀ ਘਟਨਾ ਹੈ। ਇਸ ਬਾਰੇ ਤੁਹਾਡੇ ਕਿਸੇ ਅਧਿਕਾਰੀ ਨਾਲ ਗੱਲ ਹੋਈ? ਕੋਈ ਡੀਸੀ ਮੈਡਮ ਨਾਲ, ਪਟਿਆਲੇ ਡੀਸੀ ਮੈਡਮ ਨੇ, ਉਹਨਾਂ ਨਾਲ ਕੋਈ ਗੱਲ ਹੋਈ ਤੁਹਾਡੀ?
ਮੇਰੀ ਐਕਸੀਅਨ ਨਾਲ ਗੱਲ ਹੋਈ ਜਿਹੜਾ ਕੰਸਲਟ ਹੈ, ਔਰ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਪਟਿਆਲੇ ਬੈਠੇ ਨੇ ਉਹਨਾਂ ਨਾਲ ਵੀ ਗੱਲ ਹੋਈ ਹੈ। ਔਰ ਮੇਰੇ ਜਿਹੜੇ ਪਰਮ ਮਿੱਤਰ ਨੇ ਸਤਿਕਾਰਯੋਗ ਹਰਭਜਨ ਸਿੰਘ ਈਟੀਓ ਸਾਹਿਬ, ਜਿਹੜੇ ਬਿਜਲੀ ਮੰਤਰੀ ਨੇ, ਉਹਨਾਂ ਨੂੰ ਫੋਨ ਕੀਤਾ, ਉਹ ਸ਼ਾਇਦ ਕਿਤੇ ਮੀਟਿੰਗ 'ਚ ਨੇ, ਮੇਰੀ ਉਹਨਾਂ ਨਾਲ ਗੱਲ ਹੋ ਜਾਏਗੀ, ਚਾਹੇ ਥੋੜ੍ਹੀ ਦੇਰ ਬਾਅਦ ਹੋਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਿਹੜੀ ਘਟਨਾ ਹੋਈ ਹੈ ਇਹਦਾ ਤੁਸੀਂ ਸੰਗਿਆਨ ਲੈ ਕੇ ਜਿਹੜਾ ਵੀ ਦੋਸ਼ੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ। ਇਨ ਫਿਊਚਰ ਕਿਸੇ ਹੋਰ ਬੇਜ਼ਬਾਨ ਨੂੰ ਜਾਂ ਇਨਸਾਨ ਨੂੰ ਆਪਣੀ ਜਾਨ ਨਾ ਗਵਾਉਣੀ ਪਵੇ।
ਇੱਕ ਗੱਲ ਤੁਹਾਡੇ ਤੋਂ ਪਰਸਨਲੀ ਤੌਰ ਤੇ ਪੁੱਛਣਾ ਚਾਹੁੰਦਾ, ਸ਼ਹਿਰ Rajpura ਦੇ ਵਿੱਚ ਜਦੋਂ ਕੋਈ ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤਾਂ ਹਿੰਦੂ ਸੰਗਠਨਾਂ ਵੱਲੋਂ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਵੀ ਕੱਢੀਆਂ ਜਾਂਦੀਆਂ, ਵੱਧ ਚੜ੍ਹ ਕੇ ਹਿੱਸਾ ਵੀ ਲਿਆ ਜਾਂਦਾ ਪ੍ਰੋਗਰਾਮਾਂ ਦੇ ਵਿੱਚ, ਲੰਗਰ ਵੀ ਲਗਾਏ ਜਾਂਦੇ ਨੇ, ਕਾਫੀ ਕੁਝ ਕੀਤਾ ਜਾਂਦਾ। ਲੇਕਿਨ ਕੱਲ੍ਹ ਦੀ ਇਹ ਘਟਨਾ ਜਿਹੜੀ ਸਾਹਮਣੇ ਵਾਪਰੀ ਹੈ, ਉਸ ਤੋਂ ਬਾਅਦ ਕਿਸੇ ਵੱਲੋਂ ਕੋਈ ਇਸ ਮੁੱਦੇ ਨੂੰ ਨਾ ਚੁੱਕਣਾ, ਤੁਸੀਂ ਕੀ ਸਮਝਦੇ ਹੋ?
ਬਹੁਤ ਮਾੜੀ ਗੱਲ ਹੈ ਵੀ ਜਿਹੜੇ ਹਿੰਦੂ ਸੰਗਠਨ ਛੋਟੀ ਛੋਟੀ ਗੱਲ ਤੇ ਅਸੀਂ ਆਪਣੇ ਕ ਪ੍ਰੋਗਰਾਮ ਕਰਾ ਕੇ ਅਖਬਾਰਾਂ ਦੇ ਵਿੱਚ ਫੋਟੋਆਂ ਦਿੰਦੇ ਹਾਂ, ਵੀਡੀਓ ਪਾਉਂਦੇ ਹਾਂ, ਨੈੱਟ 'ਤੇ ਸੋਸ਼ਲ ਦੇ ਵਿੱਚ ਲਾਉਂਦੇ ਹਾਂ ਵੀ ਅਸੀਂ ਹਿੰਦੂ ਹਿੱਤਾਂ ਦੇ ਵਾਸਤੇ ਆਹ ਕੰਮ ਕਰ ਰਹੇ ਨੇ, ਅਤੇ ਜਿਹੜਾ ਗਊ ਮਾਤਾ ਦਾ ਕੰਮ ਹੈ ਇਹ ਤਾਂ ਸਭ ਤੋਂ ਸੁਪਰੀਮ ਹੈ।
ਸਾਡੀ ਧਰੋਹਰ ਹੈ, ਸਾਡੀ ਆਸਥਾ ਦਾ ਕੇਂਦਰ ਹੈ ਗਊ ਮਾਤਾ। ਜੇ ਇਹਦੇ ਵਾਸਤੇ ਆਪਾਂ ਨਹੀਂ ਕੰਮ ਕਰਨਾ ਤੇ ਮੈਂ ਮੈਂ ਨਹੀਂ ਸਮਝਦਾ। ਬਾਕੀ ਕੋਈ ਰਾਜਨੀਤਿਕ ਪਾਰਟੀਆਂ ਨੇ, ਚਾਹੇ ਮੌਜੂਦਾ ਸਰਕਾਰ ਹੋਵੇ, ਚਾਹੇ ਵਿਪਕਸ਼ ਹੋਵੇ, ਇੱਕ ਪਾਰਟੀ ਦੇ ਹਿੰਦੂ ਨੇ ਕੋਈ ਕੀਤਾ, ਦੂਜੀ ਪਾਰਟੀ ਦਾ ਹਿੰਦੂ ਕਹਿੰਦਾ ਕਿ ਮੈਂ ਵੀ ਇਹਦੇ ਕੰਪੈਰੀਜ਼ਨ ਹੀ ਕੋਈ ਨਾ ਕੋਈ ਝੰਡੇ ਲਾ ਕੇ ਆਪਣੇ ਆਪ ਨੂੰ ਸ਼ੋਅ ਅਪ ਕਰਾਂ ਕਿ ਮੈਂ ਕੀਤਾ। ਮੈਂ ਸਮਝਣਾ ਇਹਦੇ ਨਾਲ ਕਰਨ ਦੇ ਨਾਲ ਵੀ ਸਾਡਾ ਹਿੰਦੂ ਧਰਮ ਅੱਜ ਪੂਰੇ ਦੇਸ਼ ਦੇ ਵਿੱਚ ਜੇ ਕਮਜ਼ੋਰ ਹੈ, ਸਿੱਖ ਧਰਮ 'ਚ ਹੁੰਦੀ ਗਊ ਮਾਤਾ ਦੀ ਆਸਥਾ, ਅਗਰ ਕ੍ਰਿਸਚਨ ਧਰਮ 'ਚ ਹੁੰਦੀ ਗਊ ਮਾਤਾ ਦੀ ਆਸਥਾ, ਅਗਰ ਮੁਸਲਿਮ ਧਰਮ 'ਚ ਹੁੰਦੀ, ਤੇ ਗਊ ਮਾਤਾ ਨੂੰ ਕਿਸੇ ਨੇ ਹੱਥ ਨਹੀਂ ਸੀ ਲਾਣਾ। ਇਹ ਬਦਨਸੀਬੀ ਹੈ ਗਊ ਮਾਤਾ ਦੀ ਵੀ ਗਊ ਮਾਤਾ ਦੀ ਆਸਥਾ ਹੀ ਹਿੰਦੂ ਦੇ ਵਿੱਚ ਹੈ। ਹਿੰਦੂ ਓਨਾ ਖੜ ਕੇ ਜ਼ਬਰਦਸਤ ਢੰਗ ਨਾਲ ਗਊ ਮਾਤਾ ਨੂੰ ਬਚਾਉਣ ਦੀ ਗੱਲ ਨਹੀਂ ਕਰਦਾ। ਇੱਕ ਦੋ ਪਰਸੈਂਟ ਹਿੰਦੂ ਹੈ ਪੂਰੇ ਦੇਸ਼ ਦੇ ਵਿੱਚ ਜਿਹੜੇ ਗਊ ਮਾਤਾ ਵਾਸਤੇ ਕੰਮ ਕਰਦੇ ਨੇ, ਬਾਕੀ ਤੇ ਆਪਣੀਆਂ ਰਾਜਨੀਤਿਕ ਪਾਰਟੀਆਂ ਦਾ ਵਾਸਤੇ ਕੰਮ ਕਰਦੇ ਨੇ, ਆਪਣੇ ਆਪਣੇ ਪਰਿਵਾਰਾਂ ਵਾਸਤੇ ਕੰਮ ਕਰਦੇ ਨੇ। ਔਰ ਜੇ ਗਊ ਬਚੇਗੀ, ਦੇਸ਼ ਬਚੇਗਾ। ਜੇ ਗਊ ਨਹੀਂ ਬਚੇਗੀ ਤੇ ਮਾਨਵ ਨਹੀਂ ਬਚੇਗਾ। ਉਹਦਾ ਜਿੰਦਾ ਜਾਗਦਾ ਇੱਕ ਉ- ਉਦਾਹਰਨ ਹੈ, ਅੱਜ ਹਿੰਦੁਸਤਾਨ ਦੇ ਵਿੱਚ ਸੱਤ ਅੱਠ ਸਟੇਟਾਂ ਐਸੀਆਂ ਨੇ ਜਿੱਥੇ ਗਊ ਮਾਤਾ ਬਿਲਕੁਲ ਲੁਪਤ ਹੋ ਗਈ ਹੈ, ਦੇਖਣ ਨੂੰ ਵੀ ਨਹੀਂ ਮਿਲਦੀ, ਔਰ ਉੱਥੇ ਤੁਹਾਨੂੰ ਹਿੰਦੂ ਵੀ ਨਹੀਂ ਮਿਲਦਾ। ਨਾਗਾਲੈਂਡ, ਤ੍ਰਿਪੁਰਾ, ਬੰਗਾਲ, ਤੁਸੀਂ ਦੇਖੋ, ਅੱਜ ਉੱਥੇ ਸ਼ਰੇਆਮ ਉਹਨਾਂ ਨੇ ਗਊ ਮਾਤਾ ਨੂੰ ਮਾਰ-ਮਾਰ ਕੇ ਅ, ਲੋ- ਚਰੇ ਸਰ- ਚਰ- ਚੁਰਾਹਿਆਂ ਦੇ ਵਿੱਚ ਲਟਕਾਇਆ ਔਰ ਅੱਜ ਉੱਥੇ ਹਿੰਦੂ ਵੀ ਖਤਮ ਹੋ ਗਿਆ। ਇਸ ਕਰਕੇ ਹਿੰਦੂ ਨੂੰ ਚਾਹੀਦਾ ਆਪਣੀ ਆਸਥਾ ਦਾ ਕੇਂਦਰ ਗਊ ਮਾਤਾ ਨੂੰ ਬਚਾਉਣ ਵਾਸਤੇ ਕੰਮ ਕਰਨਾ। ਔਰ ਲਾਸਟ ਮੈਂ ਇੱਕ ਬੇਨਤੀ ਆਪਣੇ ਵੱਲੋਂ ਕਰਾਂਗਾ ਕਿ ਸਾਡੇ ਪਰਮ ਪੂਜਨੀਏ ਭਗਵਾਨ ਸ਼ੰਕਰ ਦੇ ਸਰੂਪ ਸ਼ੰਕਰਾਚਾਰੀਆ ਮਹਾਰਾਜ ਜੀ ਅਵਿਮੁਕਤੇਸ਼ਵਰਾਨੰਦ ਜੀ ਵੱਲੋਂ ਇੱਕ ਅਭਿਆਨ ਚਲਾਇਆ ਗਿਆ। ਉਹ ਅਭਿਆਨ ਹੈ ਕਿ ਗਊ ਮਾਤਾ ਨੂੰ ਰਾਸ਼ਟਰ ਗਊ ਮਾਤਾ ਦਾ ਦਰਜਾ ਦਿਲਾਉਣ ਵਾਸਤੇ ਉਹ ਪ੍ਰਯਾਸ ਕਰ ਰਹੇ ਨੇ, ਪਦ ਯਾਤਰਾ ਵੀ ਕਰ ਰਹੇ ਨੇ, ਵੱਡੀਆਂ ਵੱਡੀਆਂ ਰੈਲੀਆਂ ਕਰ ਰਹੇ ਨੇ, ਸਾਰੀਆਂ ਸਟੇਟਾਂ ਦੇ ਵਿੱਚ ਜਾ ਰਹੇ ਨੇ, ਸਾਰੇ ਦੇਸ਼ ਦੇ ਵਿੱਚ ਗੋ ਸੰਸਦ ਵੀ ਉਹਨਾਂ ਨੇ ਬਣਾਏ ਨੇ ਪੰਜ ਸੌ ਤਰਤਾਲੀ। ਹੁਣ ਉਹ ਵਿਧਾਨ ਸਭਾ ਦੇ ਵਿੱਚ ਵੀ ਅ, ਗਊ ਵਿਧਾਇਕ ਵੀ ਬਣਾ ਰਹੇ ਨੇ। ਔਰ ਉਹਨਾਂ ਦਾ ਇੱਕ ਸੁਪਨਾ ਹੈ ਕਿ ਜਿਹੜਾ ਗਊ ਮਾਤਾ, ਜਿੰਨਾ ਦੇਸੀ ਗਊ ਮਾਤਾ ਧੰਨ ਹੈ, ਉਹਦੀ ਰਾਮਾ ਗਊ ਦੀ ਉਪਾਧੀ ਦਿੱਤੀ ਹੈ, ਉਹਦੀ ਸੇਵਾ ਸੰਭਾਲ ਵਾਸਤੇ ਜਲਦੀ ਅਸੀਂ ਸਰਕਾਰੀ ਤੋਂ ਪ੍ਰਾਈਵੇਟ ਤੌਰ ਤੇ ਗਊਸ਼ਾਲਾ ਬਣਾਈਏ। ਔਰ ਵਿਡੰਬਨਾ ਵਾਲੀ ਗੱਲ ਦੇਖੋ, ਅੱਜ ਪਚੱਤਰ ਸਾਲ ਦੇ ਕਰੀਬ ਹੋ ਗਿਆ ਦੇਸ਼ ਨੂੰ, ਹਿੰਦੁਸਤਾਨ ਨੂੰ ਆਜ਼ਾਦ ਹੋਇਆ, ਅੱਜ ਗਊ ਮਾਤਾ ਦੀ ਜਿਹੜੀ ਸੂਚੀ ਹੈ ਉਹ ਪਸ਼ੂਆਂ ਦੀ ਸੂਚੀ ਦੇ ਵਿੱਚ ਨਾਂ ਦਰਜ ਹੈ, ਚਾਹੇ ਉਹ ਸੈਂਟਰ ਹੈ, ਚਾਹੇ ਉਹ ਸਟੇਟ ਪੰਜਾਬ ਹੈ। ਉਹ ਸਰਕਾਰਾਂ ਢਾਂਦੀਆਂ ਹੀ ਨਹੀਂ। ਮਹਾਰਾਜ ਜੀ ਦਾ ਇਹ ਬਚਨ ਹੈ ਕਿ ਦੇਸ਼ ਦੇ ਵਿੱਚ ਤੇ ਗਊ ਮਾਤਾ ਨੂੰ ਰਾਸ਼ਟਰੀ ਗਊ ਮਾਤਾ ਦਾ ਦਰਜਾ ਮਿਲੇ ਔਰ ਸਟੇਟਾਂ ਦੇ ਵਿੱਚ ਗਊ ਮਾਤਾ ਨੂੰ ਰੱਜਿਆ ਗਊ ਮਾਤਾ ਦਾ ਦਰਜਾ ਜਿਹੜਾ ਮਿਲੇ, ਤਾਂ ਕਿ ਧਾਰਮਿਕ ਆਸਥਾ ਦਾ ਕੇਂਦਰ ਹੈ, ਧਾਰਮਿਕਤਾ ਦੇ ਤੌਰ ਤੇ ਜਿਹੜੇ ਕਾਨੂੰਨ ਨੇ, ਹੁਣ ਜਦੋਂ ਪਸ਼ੂਆਂ ਦੀ ਸੂਚੀ ਵਿੱਚ ਆ ਤੇ ਜਿੰਨੇ ਵੀ ਐਕਟ ਨੇ ਜਾਂ ਰੂਲ ਨੇ, ਰੈਗੂਲੇਸ਼ਨ ਨੇ, ਉਹ ਇੰਪਲੀਮੈਂਟੇਸ਼ਨ ਜਿਹੜੀ ਹੈ ਉਹਦੀ ਪਸ਼ੂਆਂ ਦੀ ਸੂਚੀ ਵਿੱਚ ਹੋਣੀ ਹੈ। ਅਗਰ ਉਹ ਗਊ ਮਾਤਾ ਦੀ ਸੂਚੀ ਆ ਤਾਂ ਉਹ ਅਲੱਗ ਬਣੇਗੀ, ਉਹ ਅਲੱਗ ਬਣੇਗੀ ਤੇ ਗਊ ਮਾਤਾ ਦਾ ਜਿਹੜਾ ਉਧਾਰ ਹੋਏਗਾ, ਗਊ ਮਾਤਾ ਬਚ ਜਾਏਗੀ ਤੇ ਸਾਡਾ ਦੇਸ਼ ਬਚੇਗਾ।
ਸੋ ਇਹ ਸਨ ਗਊ ਸੇਵਾ ਕਮਿਸ਼ਨ ਦੇ ਰਾਸ਼ਟਰੀ ਸਾਬਕਾ ਚੇਅਰਮੈਨ, ਜਿਨ੍ਹਾਂ ਨੇ ਬੜੀ ਬੇਬਾਕੀ ਨਾਲ ਆਪਣੀ ਜੋ ਗੱਲ ਰੱਖੀ, ਜੋ ਕੱਲ ਸ਼ਹਿਰ Rajpura ਦੇ ਵਿੱਚ ਗਊ ਧੰਨ ਦੀ ਜੋ ਅ, ਉਹਨਾਂ ਨੇ ਇੱਕ ਮੌਤ ਨਹੀਂ, ਉਹਨਾਂ ਨੇ ਹੱਤਿਆ ਦੱਸੀ ਹੈ ਕਿ ਹੱਤਿਆ ਹੋਈ ਹੈ। ਉਹਨਾਂ ਨੇ ਬੜੀ ਅੱਛੇ ਤਰੀਕੇ ਨਾਲ ਦੱਸਿਆ ਕਿ ਹਿੰਦੂ ਸੰਗਠਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਅਤੇ ਜੋ ਹਿੰਦੂ ਦੀ ਜੋ ਆਸਥਾ ਹੈ ਉਹ ਗਊ ਰੱਖਣੀ ਚਾਹੀਦੀ ਹੈ।